ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਮੈਂ ਤੁਹਾਨੂੰ ਦੱਸਦਾ ਵੀ ਪੰਜਾਬੀ ਕਿਵੇਂ ਲਾਈ ਲੱਗ ਹੁੰਦੇ ਆ, ਹਨਾ। ਜਿਵੇਂ ਨਾ ਅਸੀਂ ਉਹ ਹਿੰਦੀ 'ਚ ਇੱਕ ਕਹਾਵਤ ਨਹੀਂ ਹੈਗੀ, "ਆ ਬੈਲ ਮੁਝੇ ਮਾਰ", ਤੇ ਉਹ ਕਿਵੇਂ ਪੰਜਾਬੀਆਂ ਤੇ ਸਹੀ ਹੁੰਦੀ ਆ, ਹਨਾ। ਇਹ ਗੱਲ ਹੈਗੀ ਆ ਜੀ 2024 'ਚ ਗਰਮੀਆਂ ਦਾ ਟਾਈਮ ਸੀ, ਮੈਨੂੰ ਲੱਗਦਾ ਜੂਨ ਜਾਂ ਜੁਲਾਈ ਦਾ ਮਹੀਨਾ ਹੋਣਾ 2024 'ਚ। ਉਦੋਂ ਮੈਂ ਪੰਜਾਬ 'ਚ ਹੀ ਸੀਗਾ ਤੇ ਮੈਨੂੰ ਫੋਨ ਆਉਂਦਾ ਦੂਰ ਦੀ ਰਿਸ਼ਤੇਦਾਰੀ 'ਚ। ਕਦੇ ਉਹਨਾਂ ਨੇ ਪਹਿਲਾਂ ਫੋਨ ਨਹੀਂ ਕੀਤਾ, ਕਦੇ ਹਾਲ ਚਾਲ ਨਹੀਂ ਪੁੱਛਿਆ। ਖਾਸ ਕਰਕੇ ਗਰੀਬ ਬੰਦੇ ਨੂੰ ਕੋਈ ਬਹੁਤਾ ਨਹੀਂ ਫੋਨ ਫਾਨ ਕਰਦਾ ਹੁੰਦਾ। ਚਲੋ ਜੀ, ਉਹਨਾਂ ਨੇ ਮੈਨੂੰ ਫੋਨ ਕੀਤਾ, ਹਾਲ ਚਾਲ ਪੁੱਛਿਆ ਬੜੇ ਨਿਮਰਤਾ ਨਾਲ, ਤੇ ਆਪ ਨੂੰ ਵੀ ਪਤਾ ਲੱਗ ਗਿਆ ਵੀ ਕੋਈ ਮਤਲਬ ਹੋਣਾ। ਚਲੋ ਮੈਨੂੰ ਕਹਿੰਦੇ ਵੀ ਐਂ ਕਰਕੇ ਸਾਡੀ ਕੁੜੀ ਕਨੇਡਾ ਪੜ੍ਹਨ ਗਈ ਆ ਅਪ੍ਰੈਲ ਦੇ ਵਿੱਚ 2024 'ਚ ਹੀ, ਯਾਨੀ ਕਿ 2 ਕੁ ਮਹੀਨੇ ਬਾਅਦ ਉਹਨਾਂ ਨੇ ਫੋਨ ਕੀਤਾ ਮੈਨੂੰ। ਪੂਰੇ ਵਧੀਆ ਰੱਜੇ ਪੁੱਜੇ ਘਰ ਦੇ ਬੰਦੇ ਨੇ, ਚੰਗੀ ਜ਼ਮੀਨ ਆ, ਮੈਨੂੰ ਲੱਗਦਾ ਵੀ ਦੋ ਥਾਂ ਦੀ ਜ਼ਮੀਨ ਆਉਂਦੀ ਆ ਉਹਨਾਂ ਨੂੰ, ਹੋਣੀ ਆ 20-25 ਕਿੱਲੇ ਜ਼ਮੀਨ। ਤੇ ਉਹਨਾਂ ਨੇ ਜੀ, ਮੈਂ ਕਿਹਾ ਜੀ ਹੁਕਮ ਕਰੋ। ਕਹਿੰਦੇ ਵੀ ਐਂ ਕਰਕੇ ਸਾਡੀ ਕੁੜੀ ਕਨੇਡਾ ਗਈ ਆ ਪੜ੍ਹਨ ਅਪ੍ਰੈਲ ਦੇ ਵਿੱਚ, ਤੇ ਸਾਡੇ ਗੁਆਂਢੀਆਂ ਦਾ ਮੁੰਡਾ ਗਿਆ ਹੋਇਆ ਅਮਰੀਕਾ 'ਚ 2 ਨੰਬਰ 'ਚ, ਤੇ ਉਹਨੂੰ ਸਾਰਾ ਕਾਨੂੰਨ ਦਾ ਪਤਾ, ਸਾਰੀਆਂ ਗੱਲਾਂ ਦਾ, ਉਹਨੂੰ ਭੇਜਤਾ। ਮੈਂ ਕਿਹਾ ਠੀਕ ਆ ਜੀ। ਕਹਿੰਦੇ ਵੀ ਤੇਰੇ ਥਾਈਂ ਸਾਨੂੰ ਐਂ ਕੰਮ ਆ ਵੀ ਤੇਰੀ ਘਰ ਵਾਲੀ ਅਮਰੀਕਾ 'ਚ ਆ, ਉਹ ਸਿਟੀਜ਼ਨ ਆ ਉੱਥੋਂ ਦੀ, ਤੇ ਸਾਡੀ ਕੁੜੀ ਆ ਜਿਹੜੀ ਉਹ ਅਜੇ 21 ਸਾਲ ਤੋਂ ਘੱਟ ਆ, ਤੇ ਸਾਡੀ ਕੁੜੀ ਬਾਰਡਰ ਟੱਪ ਕੇ ਉੱਥੇ ਵਗ ਜੂਗੀ ਵੀ, ਤੇ ਤੇਰੀ ਘਰ ਵਾਲੀ ਉਹਦੀ ਗਾਰਡੀਅਨ ਬਣ ਜੇ। ਗਾਰਡੀਅਨ ਦਾ ਮਤਲਬ ਜਿਹੜਾ ਬੱਚਾ 21 ਸਾਲ ਤੋਂ ਘੱਟ ਉਮਰ ਦਾ ਹੁੰਦਾ, ਉਹਦੀ ਦੇਖ ਰੇਖ ਵਾਸਤੇ ਕੋਈ ਬੰਦਾ 21 ਸਾਲ ਤੋਂ ਵੱਧ ਉਮਰ ਦਾ ਹੋਵੇ ਤੇ ਉਹ ਜ਼ਿੰਮੇਵਾਰੀ ਲੈ ਲੈਂਦਾ ਵੀ ਮੈਂ ਇਹਦੀ ਜ਼ਿੰਮੇਵਾਰੀ ਲੈਨਾ। ਤੇ ਫਿਰ ਕਹਿੰਦੇ ਗਾਹਾਂ ਸਾਡੇ ਗੁਆਂਢੀਆਂ ਦਾ ਮੁੰਡਾ ਕਹਿੰਦਾ ਮੈਂ ਆਪੇ ਹੀ ਸਾਂਭ ਲੂੰ ਸਭ ਕੁਛ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪਹਿਲੀ ਗੱਲ ਤਾਂ ਮੇਰੀ ਘਰ ਵਾਲੀ ਗੋਰੀ ਆ, ਵੀ ਗੋਰੇ ਇਹੋ ਜਿਹੇ ਝਮੇਲਿਆਂ 'ਚ ਨਹੀਂ ਪੈਂਦੇ ਹੈਗੇ, ਵੀ ਇਸ ਗੱਲੋਂ ਤਾਂ ਮੇਰਾ ਤੁਹਾਨੂੰ ਜਵਾਬ ਆ ਭਾਈ, ਵੀ ਉਹਨੇ ਇਹ ਕੰਮ ਨਹੀਂ ਕਰਨਾ, ਉਹਨੂੰ ਪੁੱਛੇ ਬਿਨਾਂ ਹੀ ਮੈਂ ਤੁਹਾਨੂੰ ਦੱਸਤਾ। ਦੂਜੀ ਗੱਲ ਮੈਂ ਕਿਹਾ ਉਹਦੀ ਕੋਈ ਜਾਣ ਪਛਾਣ ਨਹੀਂ, ਉਹ ਕੀ ਦੱਸੂਗੀ ਵੀ ਇਹ ਕੌਣ ਆ, ਕਿੱਥੋਂ ਆਈ ਆ, ਠੀਕ ਆ ਨਾ। ਨਾ ਉਹਨੂੰ ਪਿੰਡਾਂ ਦਾ ਨਾਂ ਲੈਣਾ ਆਉਂਦਾ, ਨਾ ਉਹਦੀ ਕੋਈ ਫੋਟੋ ਆ ਇਹਦੇ ਨਾਲ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਦੂਜੀ ਗੱਲ ਮੈਂ ਕਿਹਾ, ਜੇ ਤਾਂ ਮੈਂ ਕਿਹਾ ਤੁਹਾਨੂੰ ਕੋਈ ਤੁਹਾਡੀ ਕੁੜੀ ਨੂੰ ਕਨੇਡਾ 'ਚ ਕੋਈ ਦਿੱਕਤ ਆ, ਦਿੱਕਤ ਕਹਿੰਦੇ ਕੋਈ ਨਹੀਂ, ਕੰਮ ਨਹੀਂ ਹੈਗਾ।
ਮੈਂ ਕਿਹਾ ਫਿਰ ਤੁਹਾਨੂੰ ਭਾਈ ਜੇ ਤੰਗੀ ਆ ਕੋਈ ਮਾੜੀ ਮੋਟੀ ਜ਼ਮੀਨ ਵੇਚ ਕੇ ਆਪਦਾ ਕੋਈ ਗਹਿਣੇ ਧਰ ਕੇ ਟਾਈਮ ਲੰਘਾ ਲਓ, ਵੀ ਕੁੜੀ ਨੂੰ ਉੱਥੇ ਪੜ੍ਹ ਲੈਣ ਦਿਓ, ਪੜ੍ਹ ਕੇ ਉਹ ਇੱਕ ਨੰਬਰ 'ਚ ਆਪਦੇ ਕਾਗਜ਼ ਪੱਤਰ ਬਣਾਊਗੀ, ਵਰਕ ਪਰਮਿਟ ਲਊਗੀ, PR ਹੋਊਗੀ, ਜਦੋਂ ਮਰਜ਼ੀ ਉਹਦਾ ਮਨ ਕਰੇ ਤੁਹਾਡੇ ਕੋਲੇ ਆ ਜਾਊਗੀ, ਠੀਕ ਆ ਨਾ। ਕੋਈ ਗਮੀ ਖੁਸ਼ੀ ਆ, ਬੱਚਾ ਆਉਂਦਾ ਤਾਂ ਰਹਿ ਜੂ ਤੁਹਾਡੇ ਕੋਲੇ। ਕਹਿੰਦੇ ਪੈਸੇ ਪੂਸੇ ਦੀ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਵੀ ਚੱਲ ਸਾਨੂੰ ਤਾਂ ਐਂ ਆ ਵੀ ਜਵਾਕੜੀ ਦੋ ਪੈਸੇ ਕਮਾ ਲਊਗੀ, ਨਾਲੇ ਪੈਸੇ ਦੀ ਦਿੱਕਤ ਕੋਈ ਨਹੀਂ, ਨਾ ਕਹਿੰਦੇ ਜਵਾਕੜੀ ਦੋ ਪੈਸੇ ਕਮਾ ਲਊਗੀ। ਮੈਂ ਕਿਹਾ ਪਹਿਲੀ ਗੱਲ ਤਾਂ ਉੱਥੇ ਜਾ ਕੇ ਜ਼ਿੰਦਗੀ ਸੌਖੀ ਨਹੀਂ ਹੈਗੀ। 6-7 ਮਹੀਨੇ 8 ਮਹੀਨੇ ਦਾ ਜਿੰਨਾ ਟਾਈਮ ਵਰਕ ਪਰਮਿਟ ਨਹੀਂ ਆਉਂਦਾ ਉਨਾ ਟਾਈਮ ਉਹਨੂੰ ਲੁੱਕ ਕੇ ਕੰਮ ਕਰਨਾ ਪਊ, ਕੈਸ਼ 'ਤੇ ਕੰਮ ਕਰਨਾ ਪਊ, ਕੋਈ ਪੈਸੇ ਦੇਵੇ ਭਾਵੇਂ ਕੋਈ ਪੈਸੇ ਨਾ ਦੇਵੇ। ਅਤੇ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਰਹਿੰਦਾ ਖੂੰਹਦਾ ਵਕੀਲਾਂ ਦੀ ਫੀਸ, ਮੈਂ ਬਹੁਤ ਸਮਝਾਇਆ, ਮੈਂ ਕਿਹਾ ਹੁਣ 15 ਤੋਂ ਲੈ ਕੇ 20,000 ਡਾਲਰ ਫੀਸ ਲੈਂਦੇ ਨੇ ਵਕੀਲ। ਚਲੋ ਜੀ, ਉਹਨਾਂ ਨੇ ਸਾਰੀਆਂ ਮੇਰੀਆਂ ਗੱਲਾਂ ਸੁਣੀਆਂ, ਹਾਂ ਹੂੰ ਜੇ ਕਰੀ। ਅਤੇ ਮੈਂ ਕਿਹਾ ਫਿਰ ਜਦੋਂ ਉੱਥੇ ਚਲੀ ਗਈ ਤੁਹਾਡੀ ਕੁੜੀ, ਵਾਪਸ ਤੁਹਾਡੇ ਕੋਲੇ ਨਹੀਂ ਆ ਸਕਦੀ, ਕੋਈ ਗਮੀ ਖੁਸ਼ੀ ਆ ਉਹ ਤੁਹਾਡੇ ਕੋਲੇ ਆ ਨਹੀਂ ਸਕਦੀ। ਜਿਹੜੇ ਗਰੀਨ ਕਾਰਡ ਹੋਏ ਵੇ ਲੋਕ ਨੇ ਇੱਥੇ, ਜਿਹੜੇ ਕੋਈ ਇਸ ਰਾਹ ਆਏ ਸੀਗੇ, ਉਹ ਵੀ ਹੁਣ ਸਿੱਧੇ ਇੰਡੀਆ 'ਚ ਨਹੀਂ ਉਤਰਦੇ ਹੈਗੇ, ਕੋਈ ਨੇਪਾਲ 'ਚ ਉਤਰਦਾ, ਜ਼ਿਆਦਾਤਰ ਨੇਪਾਲ 'ਚ ਉਤਰਦੇ ਨੇ। ਇੱਕ ਦੋ ਆਪਣੇ ਨੇੜੇ ਦੇ ਦੇਸ਼ ਹੋਰ ਨੇ ਜਿਹੜੇ ਆਪਣੇ ਨਾਲ ਬਾਰਡਰ ਸਾਂਝਾ ਜਿਨ੍ਹਾਂ ਦਾ ਇੰਡੀਆ ਦੇ ਨਾਲ, ਜਿੱਥੋਂ ਗੱਡੀਆਂ ਰਾਹੀਂ ਆਇਆ ਜਾਂਦਾ, ਉੱਥੇ ਉਤਰ ਕੇ ਉੱਥੋਂ ਗੱਡੀਆਂ ਰਾਹੀਂ ਆਉਂਦੇ ਨੇ। ਸੋ ਇਹੋ ਜਿਹੀਆਂ ਗੱਲਾਂ ਕਰਦੇ। ਚਲੋ ਮੈਂ ਉਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰੀ, ਪਰ ਉਹਨਾਂ ਨੇ ਮੇਰੀ ਗੱਲਾਂ ਦਾ ਹਾਂ ਹੂੰ ਤਾਂ ਕਹੀ ਅਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਚਲੋ ਜੀ ਫੋਨ ਕੱਟਤਾ। ਆਪ ਨੂੰ ਵੀ ਪਤਾ ਲੱਗ ਗਿਆ ਵੀ ਬੰਦੇ ਆਕੜ ਗਏ। ਚਲੋ ਜਿਸ ਬੰਦੇ ਨਾਲ ਕੋਈ ਆਪਣਾ ਵਰਤ ਵਤੀਰਾ ਨਾ ਹੋਵੇ, ਹੈ ਨਾ, ਪਰ ਆਪਾਂ ਤਾਂ ਚਲੋ ਚੰਗੀ ਰਾਏ ਦਿੱਤੀ ਸੀ। ਪਰ ਉਹਨਾਂ ਨੇ ਕੁੜੀ ਨੂੰ ਇੱਥੇ ਤੋਰਤਾ। ਤੋਰ ਕੇ ਫਿਰ ਮੈਨੂੰ ਕੁਛ ਕੁ ਦਿਨਾਂ ਬਾਅਦ ਕਹਿੰਦੇ ਵੀ ਸਾਡੀ ਕੁੜੀ ਤਾਂ ਉੱਥੇ ਵਗ ਗਈ। ਮੈਨੂੰ ਸੁਨੇਹਾ ਵੀ ਭੇਜਿਆ, ਮਤਲਬ ਕੋਈ ਬੰਦਾ ਆਇਆ, ਉਹ ਸਾਡੇ ਘਰੇ ਬੈਠ ਕੇ ਉਹਨੇ ਚਾਹ ਪੀਤੀ, ਚਾਹ ਪੀਂਦੇ ਪੀਂਦੇ ਨੇ ਉਹਨੇ ਗੱਲ ਤੋਰੀ ਅਤੇ ਗੱਲ ਤੋਰ ਕੇ ਉਹਨੇ ਦੱਸਿਆ ਫਲਾਨਿਆਂ ਦੀ ਕੁੜੀ ਵੀ ਉੱਥੇ ਵਗ ਗਈ ਭਾਈ। ਚਲੋ ਵਧੀਆ ਹੋਇਆ। ਹੁਣ ਜਿਹੜੇ ਹਾਲਾਤ ਬਣੇ ਹੋਏ ਨੇ, ਹੁਣ ਜਿਹੜੇ ਕਨੇਡਾ ਤੋਂ ਆਏ ਹੋਏ ਸਟੂਡੈਂਟ ਨੇ, ਉਹਨਾਂ ਦੇ ਜਿਹੜੇ ਅਸਾਈਲਮ ਲਾਏ ਨੇ, ਉਹ ਅਸਾਈਲਮ ਪਾਸ ਹੋਣ ਦੇ ਚਾਂਸ ਨੇ ਨਾ ਜਿਹੜੇ, ਉਹ 1 ਜਾਂ 2% ਨੇ। ਤੁਸੀਂ ਲਾ ਲਓ ਵੀ 100 'ਚੋਂ 1 ਜਾਂ 2 ਕੇਸ ਹੀ ਪਾਸ ਹੋਣੇ ਆ, ਕਿਉਂਕਿ ਉਹਨਾਂ ਦਾ ਅਸਾਈਲਮ ਬਣਦਾ ਹੀ ਨਹੀਂ ਹੈਗਾ। ਜਿਹੜੇ ਲੋਕ ਆਪਦੀ ਜਾਨ ਦਾਅ 'ਤੇ ਲਾ ਕੇ ਆਉਂਦੇ ਨੇ ਜੰਗਲਾਂ ਵਿੱਚ ਦੀ, ਕੋਈ ਕਿਵੇਂ ਕੋਈ ਕਿਵੇਂ ਲੰਘ ਕੇ ਆਉਂਦਾ, ਉਹ ਗੱਲ ਇੱਥੇ ਆ ਕੇ ਕਹਿ ਸਕਦੇ ਨੇ ਵੀ ਹਾਂ ਜੀ ਮੈਨੂੰ ਖਤਰਾ, ਮੈਂ ਆਪਦੀ ਜਾਨ ਦਾਅ 'ਤੇ ਲਾ ਕੇ ਆਇਆ, ਕਿਵੇਂ ਕਿਵੇਂ ਮੈਂ ਭੱਜ ਕੇ ਆਇਆ। ਜਿਹੜਾ ਚੰਗਾ ਭਲਾ ਕਨੇਡਾ 'ਚ ਪੜ੍ਹਨ ਆਇਆ ਅਤੇ ਉਹ ਇੱਥੇ ਆ ਕੇ ਕਹੇ ਮੈਨੂੰ ਖਤਰਾ, ਉਹ ਵੀ ਛੋਟੀ ਉਮਰ ਦਾ ਬੱਚਾ, ਵੱਡੀ ਉਮਰ ਦਾ ਬੰਦਾ ਕਹੇ ਵੀ ਮੈਂ ਉੱਥੇ ਕਿਸੇ ਲੀਡਰ ਨਾਲ ਜੁੜਿਆ ਹੋਇਆ ਸੀ ਜਾਂ ਕੋਈ ਹੋਰ ਇੱਦਾਂ ਦੀ ਗੱਲਬਾਤ ਬਣ ਜਾਂਦੀ ਆ, ਪਰ ਹਟਦੇ ਨਹੀਂ ਹੈਗੇ ਲੋਕ, ਜਿੰਨਾ ਮਰਜ਼ੀ ਤੁਸੀਂ ਸਮਝਾ ਲਓ, ਹੈ ਨਾ। ਕਿਸੇ ਨੂੰ ਤੁਸੀਂ ਸਿੱਧੇ ਰਾਹ ਦੀ ਗੱਲ ਸਮਝਾਓ ਜਿੰਨਾ ਮਰਜ਼ੀ ਮੱਥਾ, ਉਹਨੂੰ ਸਮਝ ਨਹੀਂ ਆਉਂਦੀ। ਜੇ ਕਿਸੇ ਪੁੱਠੇ ਰਾਹ ਪਾਉਣਾ ਹੋਵੇ, ਜਿਵੇਂ ਹੁਣ ਉਹਨਾਂ ਦੇ ਗੁਆਂਢੀਆਂ ਦੇ ਮੁੰਡੇ ਨੇ ਮਾੜਾ ਜਿਹਾ ਕਿਹਾ ਵੀ ਇੱਥੇ ਆ ਜੇ ਕੁੜੀ, ਇੱਥੇ ਆਏ ਆ ਕਮਾਈ ਫਲਾਨਾ ਧਮਕਾ। ਚਲੋ ਮੰਨਦੇ ਹਾਂ ਵੀ ਉਹਨਾਂ ਦਾ ਮੁੰਡਾ ਪਹਿਲਾਂ ਦਾ ਗਿਆ ਹੋਊ, ਉਹਨੇ ਉਦੋਂ ਦੇ ਸਮੇਂ ਦੇ ਹਿਸਾਬ ਨਾਲ ਚਾਰ ਪੈਸੇ ਬਣ ਗਏ ਹੋਣਗੇ, ਕਿਸੇ ਦਾ ਕੋਈ ਕੰਮ ਸੈੱਟ ਆਇਆ ਵਾ ਹੋਊਗਾ। ਅਤੇ ਇੰਨਾ ਜਾਣੀ ਸਾਡੇ ਪੰਜਾਬੀਆਂ ਦੇ ਮਨ ਵਿੱਚ ਲਾਲਚ ਆ, ਅਤੇ ਫਿਰ ਅਸੀਂ ਬਾਅਦ 'ਚ ਦੋਸ਼ ਦੇਣ ਲੱਗ ਜਾਂਦੇ ਹਾਂ। ਹੁਣ ਜੇ ਉਹ ਕੁੜੀ ਇੱਥੋਂ deport ਹੋ ਗਈ, ਆਪਾਂ ਨਹੀਂ ਕਹਿੰਦੇ ਵੀ ਹੋਵੇ, ਪਰਮਾਤਮਾ ਨਾ ਕਰੇ, ਪਰ ਜਿਹੜੇ ਹਾਲਾਤ ਨੇ ਕੁਛ ਵੀ ਹੋ ਸਕਦਾ, ਹੈ ਨਾ। ਅਤੇ ਫਿਰ ਜਦੋਂ ਇੱਥੋਂ deport ਹੋ ਗਿਆ ਬੱਚਾ, ਫਿਰ ਉਹ ਮੁੜ ਕੇ ਨਾ ਕਨੇਡਾ ਜਾਣ ਜੋਗਾ, ਹੋਰ ਜਿਹੜੇ 20 ਦੇਸ਼ ਨੇ ਜਿਹੜੇ ਵਧੀਆ ਦੇਸ਼ ਮੰਨੇ ਜਾਂਦੇ ਆ, ਵਿੱਚ ਹੀ ਉਹਦੇ ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ ਆ ਗਿਆ, ਕਨੇਡਾ, ਅਮਰੀਕਾ, ਇਹ ਸਾਰੇ ਅਮਰੀਕਾ ਦੀ ਵੀਜ਼ੇ ਦੀ ਜਿਹੜੀ ਨੀਤੀ ਫਾਲੋ ਕਰਦੇ ਆ। ਮੁੜ ਕੇ ਨਹੀਂ ਬੱਚਾ ਕਿਤੇ ਜਾ ਸਕਦਾ, ਉਹਦਾ ਤਾਂ ਫਿਊਚਰ ਖਰਾਬ ਹੋ ਗਿਆ, ਹੈ ਨਾ। ਅੱਛਾ, ਫੇਰ ਕਹਿਣਗੇ ਜੀ ਸਾਨੂੰ ਤਾਂ ਉਹਨੇ ਗੁੰਮਰਾਹ ਕਰਤਾ, ਬਹੁਤ ਸਾਰੀਆਂ ਗੱਲਾਂ ਹੋਣਗੀਆਂ। ਹੁਣ ਆਪਾਂ ਦੇਖਦੇ ਹੀ ਹਾਂ ਅੱਜ ਕੱਲ੍ਹ ਕਿੰਨਾ ਝੂਠ ਚੱਲ ਰਿਹਾ, ਹੈ ਨਾ। ਠੀਕ ਆ, ਜਿਹੜੇ ਆਏ ਨੇ deport ਹੋ ਕੇ, ਬੜੀ ਉਹਨਾਂ ਨਾਲ ਆਪਾਂ ਨੂੰ ਵੀ ਹਮਦਰਦੀ ਆ, ਹੈ ਨਾ, ਬੜੇ ਦੁੱਖ ਦੀ ਗੱਲ ਆ। ਹੁਣ ਕੋਈ ਕਹਿੰਦਾ ਮੈਨੂੰ ਏਜੰਟ ਨੇ ਐਂ ਧੋਖੇ 'ਚ ਰੱਖਿਆ, ਕੋਈ ਐਂ, ਪਰ ਸਭ ਨੂੰ ਪਤਾ ਸੀ ਵੀ ਡੌਂਕੀ ਲੱਗ ਰਹੀ ਆ, ਵੀ ਡੌਂਕੀ ਰਾਹੀਂ ਜਾਇਆ ਜਾਊਗਾ। ਇੰਨੀ ਗੱਲ ਜ਼ਰੂਰ ਹੋ ਸਕਦੀ ਆ ਕਿਸੇ ਨੂੰ ਐਂ ਕਹਿਤਾ ਹੋਵੇ ਵੀ ਤੈਨੂੰ ਭਾਈ ਅਸੀਂ ਜਹਾਜ਼ ਰਾਹੀਂ ਲੈ ਕੇ ਜਾਵਾਂਗੇ, ਉਹਨੂੰ ਤੋਰ ਕੇ ਲਿਆਏ ਹੋਣ, ਇਹ ਗੱਲਾਂ ਹੋ ਸਕਦੀਆਂ ਨੇ, ਪਰ ਸਮਝਦੇ ਨਹੀਂ ਹੈਗੇ ਲੋਕ, ਹੈ ਨਾ। ਸੋ ਜੋ ਵੀ ਹੋ ਰਿਹਾ ਬੜਾ ਮੰਦਭਾਗਾ। ਹੁਣ ਇਹਨਾਂ ਨੇ ਪਨਾਮਾ, ਕੋਸਟਾ ਰਿਕਾ ਅਤੇ ਇੱਕ ਹੋਰ ਦੇਸ਼ ਆ, ਮੈਂ ਉਹਦਾ ਨਾਂ ਭੁੱਲ ਗਿਆ, ਉੱਥੇ ਕੈਂਪ ਕੁੰਪ ਜਿਹੇ ਬਣਾਏ ਨੇ ਅਤੇ ਉੱਥੇ ਰੱਖਦੇ ਨੇ, ਅਤੇ ਜਿਹੜਾ ਕੋਈ ਨਹੀਂ ਦੱਸਦਾ ਆਪਦੀ ਆਇਡੈਂਟੀਟੀ ਉਹਨੂੰ ਰੱਖੀ ਰੱਖਦੇ ਨੇ। ਜਿਹੜਾ ਕੋਈ ਦੱਸ ਦਿੰਦਾ ਮੈਂ ਫਲਾਨੇ ਦੇਸ਼ ਦਾ, ਮੈਨੂੰ ਉੱਥੇ ਭੇਜ ਦਿਓ, ਭੇਜ ਵੀ ਦਿੰਦੇ ਨੇ। ਅਤੇ ਬਹੁਤਿਆਂ ਨੂੰ ਆਪ ਵੀ ਟਿਕਟਾਂ ਲਾਉਣੀਆਂ ਪੈਣਗੀਆਂ ਹੁਣ। ਜਾਣੀ ਕੰਮ ਔਖਾ ਹੀ ਕਰੀ ਜਾਂਦੇ ਨੇ ਦਿਨੋਂ ਦਿਨ, ਸੌਖਾ ਨਹੀਂ ਹੈਗਾ। ਸੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।